ਸਿੱਖ ਸਵੇਰੇ ਸੱਭਿਆਚਾਰ ਦੀ ਗੱਲ ਕੀਤੀ ਸੀ ਤੇ ਹੁਣ ਮੁਹਾਵਰਿਆਂ ਦੀ ਗੱਲ ਹੈ। ਮੈਂ ਕਈ ਵਾਰੀ ਸਮਝਦਾ ਵੀ ਕਿਉਂਕਿ ਅਸੀਂ ਸੱਭਿਆਚਾਰ ਹੀ ਗਲਤ ਨੂੰ ਸਮਝ ਲਿਆ ਤੇ ਮੁਹਾਵਰੇ ਵੀ ਉਹਨੇ ਉਹਨਾਂ ਦੀ ਸਮਝ ਸਕਦੇ ਹਾਂ। ਉਦਾਹਰਨ ਮੇਰੇ ਖਿਆਲ ਇੱਥੇ ਸ਼ਾਇਦ ਅਪਰੋਪਰੀਏਟ ਨਾ ਹੋਵੇ, ਪਰ ਫਿਰ ਮੈਂ ਦੱਸ ਦਿੰਦਾ, ਜੇ ਹੁਣ ਕੋਈ ਐਸਾ ਗੀਤ ਲੱਗਾ ਹੋਵੇ ਵੀ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਗੁਣੀ ਤੋਂ ਬੰਦਾ ਨਹੀਂ ਬਣਦਾ, ਠੀਕ ਹੈ ਨਾ?
ਇਹਦੇ ਤਾਂ ਬਸ ਦੀ ਗੱਲ ਨਹੀਂ, ਗੱਲ ਤਾਂ ਬੁੜੀਆਂ ਨੇ ਆਉਣੀ ਸਾਨੂੰ, ਜਿਹੜਾ ਕੋਈ ਬੁੜੀਆਂ ਨੇ ਕਹਿਣਾ ਉਹ ਹੋਣਾ।
ਪਰ ਲੇਕਿਨ ਜਿਹੜੇ ਗੁਰਮਤਿ ਦੇ ਸਿਧਾ ਜਿਹੜੇ ਗੁਰਮਤਿ ਦੇ ਸਿਧਾਂਤਾਂ ਦੇ ਵਿੱਚ ਮੁਹਾਵਰੇ ਗੁਰਬਾਣੀ ਦੇ ਵਿੱਚ ਵਰਤੇ ਗਏ ਨੇ, ਉਹਨਾਂ ਦੇ ਕਿਉਂਕਿ ਅਸੀਂ ਸੱਭਿਆਚਾਰ ਹੀ ਨਹੀਂ ਸਮਝਿਆ, ਅਸੀਂ ਆਪਣਾ ਉਹ ਲੋੜ ਹੀ ਨਹੀਂ ਸਮਝੀ, ਇਸੇ ਕਰਕੇ ਨਹੀਂ ਸਮਝ ਆਉਂਦੇ।
ਸੱਭਿਆਚਾਰ ਦਾ ਜਾਂ ਹੋਰ ਤਾਂ ਬੰਦਾ ਹਟਾ ਦੇਣਾ ਚਾਹੀਦਾ। ਗੁਰੂ ਮਹਾਰਾਜ ਦੇ ਮੂਹਰੇ ਮੱਥਾ ਟੇਕੋ, ਆਨੰਦ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੇ,
ਅਸਲ 'ਚ ਸੱਭਿਆਚਾਰ ਦੋ ਸ਼ਬਦਾਂ ਤੋਂ ਬਣਦਾ, ਸੱਭਿਆ ਆਚਾਰ, ਚੰਗਾ ਵਿਹਾਰ, ਚੰਗਾ ਵਰਤੋਂ ਵਿਹਾਰ, ਇਹ ਸੱਭਿਆਚਾਰ ਹੈ।
ਸਦਾ ਹੀ ਭਲਾ ਹੋਵੇ ਸਭ ਦਾ।
ਤਾਂ ਮਤਲਬ ਇਹ ਚੀਜ਼ ਆ ਨਾ ਵੀ ਸਾਨੂੰ ਵਿਰਾਸਤ ਦੇ ਨਾਂ ਤੇ, ਸੱਭਿਆਚਾਰ ਦੇ ਨਾਮ ਤੇ ਅੱਜ ਇਹ ਸਾਰਾ ਕੁਝ ਜਿਹੜਾ ਸਾਨੂੰ ਸਾਹਮਣੇ ਦਿੱਤਾ ਜਾ ਰਿਹਾ, ਅਸੀਂ ਇਹਨੂੰ ਅਸੈਪਟ ਕਰ ਰਹੇ ਹਾਂ ਤਾਂ ਹੀ ਦਿੱਤਾ ਜਾ ਰਿਹਾ। ਉਹ ਵੱਧ ਤਾਂ ਦੇ ਰਹੇ ਵੀ ਅਸੀਂ ਅਸੈਪਟ ਕਰ ਰਹੇ ਹਾਂ, ਠੀਕ ਹੈ ਨਾ? ਵੱਧ ਸਾਨੂੰ ਉਹ ਤਾਂ ਦੇ ਰਹੇ ਆ, ਥੋਕ ਦੇ ਵਿੱਚ ਤਾਂ ਆ ਰਿਹਾ ਮਾਲ ਇਹ, ਕਿਉਂਕਿ ਅਸੀਂ ਇਹਨੂੰ ਅਸੈਪਟ ਕਰਦੇ, ਇਹਨੂੰ ਯੂਜ਼ ਕਰਦੇ ਹਾਂ, ਇਸ ਕਰਕੇ ਆ ਰਿਹਾ। ਤੇ ਇਹਦਾ ਕੀ ਰਿਐਕਸ਼ਨ ਹੋ ਰਿਹਾ ਸਾਡੇ ਸਮਾਜ ਤੇ, ਇਹ ਵੀ ਵੇਖਣਾ ਪਊ। ਤਾਂ ਇਹ ਸੱਭਿਆਚਾਰ ਨਹੀਂ ਹੈ ਕੋਈ। ਹਾਂ, ਪੁਰਾਣੇ ਸਮਿਆਂ ਦੇ ਵਿੱਚ ਵੀ ਜਾਂ ਆਮ ਪਿੰਡਾਂ ਦੇ ਵਿੱਚ ਜਿਹੜੇ ਆਮ ਰੀਤੀ ਰਿਵਾਜ ਹੁੰਦੇ ਸਨ, ਬੀਬੀਆਂ ਦਾ ਆਪਣਾ ਜਿਹੜਾ ਸੀਗਾ ਰਸਮੋ ਰਿਵਾਜ, ਹੱਸਣ ਖੇਡਣ ਦੀਆਂ ਗੱਲਾਂ, ਜਾਂ ਨੌਜਵਾਨਾਂ ਦੇ ਆਪਣੇ ਭੰਗੜਾ ਆਦਿਕ, ਕਬੱਡੀ ਆ, ਕੁਸ਼ਤੀ ਆ, ਇਹ ਚੀਜ਼ਾਂ ਤਾਂ ਉਹਨਾਂ ਨੂੰ ਫਿਜ਼ੀਕਲੀ ਵੀ, ਮਾਨਸਿਕ ਤੌਰ ਤੇ ਵੀ ਸਕੂਨ ਦੇਣ ਵਾਲੀਆਂ ਹੁੰਦੀਆਂ ਸੀ। ਇਹ ਕੋਈ ਗੁਨਾਹ ਨਹੀਂ ਮੰਨਿਆ ਗੁਰਮਤਿ ਨੇ ਇਹਨਾਂ ਨੂੰ। ਪਰ ਇੱਥੇ ਹੁਣ ਸੱਭਿਆਚਾਰ ਦਾ ਅਰਥ ਹੋਰ ਕੱਢ ਲਿਆ ਗਿਆ ਨਾ, ਅਸ਼ਲੀਲਤਾ, ਗੰਦਗੀ, ਗਲਤ ਮੈਸੇਜ, ਹਰ ਤਰ੍ਹਾਂ ਦੇ ਨਾਲ ਤੁਹਾਨੂੰ ਡੈਮੇਜ ਕਰਨ ਵਾਸਤੇ, ਟੋਟਲੀ ਸਿਸਟਮ ਨੂੰ ਜਿਹੜਾ ਵਾ ਉਹ ਬਦਲ ਦੇਣ ਵਾਸਤੇ ਆ ਤੁਹਾਨੂੰ ਜੋ ਪਰੋਸਿਆ ਜਾ ਰਿਹਾ, ਜਿਹੋ ਜਿਹੀ ਰੂਪ ਰੇਖਾ ਵਾ, ਜਿਹੋ ਜਿਹੇ ਉੱਥੇ ਬੱਚੇ ਬੱਚੀਆਂ ਵਿਖਾਏ ਜਾ ਰਹੇ ਆ, ਲੜਕੇ ਲੜਕੀਆਂ, ਜਾਂ ਜਿਹੋ ਜਿਹੀਆਂ ਉਹ ਗੱਲਾਂ ਕਰ ਰਹੇ, ਜੋ ਬੋਲ ਰਹੇ ਆ, ਕਿ ਉਹਦਾ ਅਸੀਂ ਕੀ ਸੋਚਦੇ ਹਾਂ ਵੀ ਸਭ ਪੱਥਰ ਨੇ, ਕਿਸੇ ਤੇ ਅਸਰ ਨਹੀਂ ਹੋਊਗਾ ਉਹਦਾ, ਜਾਂ ਕਿ ਉਹ ਉਹ ਇਫੈਕਟ ਨਹੀਂ ਪਊਗਾ ਉਹਦਾ ਕਿਸੇ ਸਮਾਜ ਦੇ ਉੱਤੇ, ਵੀ ਮੇਲਾ ਵੇਖਿਆ ਤੇ ਆ ਗਏ। ਨਹੀਂ, ਉਹ ਤੋਂ ਤੁਸੀਂ ਉਹ ਕੁਝ ਲੈ ਕੇ ਆਏ ਆ ਜਿਹੜਾ ਪਤਾ ਨਹੀਂ ਕਿੰਨਾ ਕਿੰਨੀਆਂ ਸਦੀਆਂ ਤੇ ਕਿੰਨੇ ਦਹਾਕੇ ਉਹਦਾ ਅਸਰ ਤੁਹਾਡੇ ਤੇ ਰਹਿਣਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਇਹਨਾਂ ਨੂੰ ਵੀ ਦੇਖਣ ਦੀ ਲੋੜ ਆ ਕਿ ਸਾਡਾ ਸਾਡਾ ਜਿਹੜਾ ਸਮਾਜ ਆ, ਸਾਡਾ ਸਮਾਜ ਵੀ ਤੇ ਸਾਡਾ ਪਲੱਸ ਧਰਮ ਵੀ, ਦੋਵੇਂ ਇਹ ਇਸ ਗੱਲ ਨੂੰ ਅਸੈਪਟ ਨਹੀਂ ਕਰਦੇ ਵੀ ਬੱਚੀ ਦੀ ਇੱਜ਼ਤ ਦੇ ਵਿਰੁੱਧ, ਉਹਦੀ ਸ਼ਾਨ ਦੇ ਵਿਰੁੱਧ, ਉਹਦੀ ਪੱਤ ਦੇ ਵਿਰੁੱਧ ਕੋਈ ਕੰਮ ਕੀਤਾ ਜਾਏ ਜਾਂ ਕੋਈ ਬੋਲ ਬੋਲਿਆ ਜਾਏ।
ਸਾਡਾ ਸੱਭਿਆਚਾਰ ਤੇ ਅਸੀਂ ਦੂਸਰਿਆਂ ਦੀਆਂ ਧੀਆਂ, ਭੈਣਾਂ ਤੇ ਮਾਵਾਂ ਨੂੰ ਸੁਰੱਖਿਆ ਦੇਣੀ, ਨਾ ਕਿ ਉਹਨਾਂ ਦਾ ਆਪਣੀਆਂ ਦਾ ਤੇ ਦੂਜੀਆਂ ਦਾ ਮਜ਼ਾਕ ਉਡਾਉਣਾ।
ਬਿਲਕੁਲ।
ਉਹ ਸੱਭਿਆਚਾਰ ਨਹੀਂ ਹੈ ਸਾਡਾ ਸੱਭਿਆਚਾਰ। ਤੇ ਜੇ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਉਹਦੇ ਚੋਂ ਇਹੀ ਲੱਭਦਾ ਵਾ, ਦੂਸਰਿਆਂ ਦੀ ਇੱਜ਼ਤ ਕਰਨੀ, ਜਿਹਦੇ ਤੇ ਜ਼ੁਲਮ ਹੋ ਰਿਹਾ ਵਾ ਉਹਦੀ ਧਿਰ ਬਣ ਕੇ ਖੜਨਾ, ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਤੇ ਦੂਜਿਆਂ ਨੂੰ ਵੀ ਸੇਫਟੀ ਦੇਣੀ।
ਬਿਲਕੁਲ। ਖੈਰ ਮੈਂ ਕਈ ਵਾਰ ਸੋਚਦਾ, ਪਤਾ ਨਹੀਂ ਤੁਸੀਂ ਇਸ ਗੱਲ ਨੂੰ ਕਿਵੇਂ ਲਵੋ, ਵੀ ਜੇ ਇਹਨਾਂ ਗੋਰਿਆਂ ਨੂੰ ਸਾਡੀ ਠੇਠ ਪੰਜਾਬੀ ਸਮਝ ਆਉਂਦੀ ਹੋਵੇ ਨਾ, ਤੇ ਸਭ ਤੋਂ ਪਹਿਲਾਂ ਇਹ ਗਾਇਕਾਂ ਨੂੰ ਧੱਕੇ ਮਾਰ ਕੇ ਇੱਥੋਂ ਕੱਢਣ ਵੀ ਸਾਡੇ ਤਾਂ ਔਰਤ ਇੰਨੀ ਆਜ਼ਾਦ ਆ ਵੀ ਰਾਤ ਨੂੰ ਅੱਧੀ ਰਾਤ ਨੂੰ ਇਕੱਲੀ ਸੜਕ ਤੇ ਜਾ ਸਕਦੀ ਹੈ। ਜੇ ਤੇਰੀ ਚੀਜ਼ ਨੂੰ ਅਸੀਂ ਅਸੈਪਟ ਕਰੀਏ ਤੇ ਸਾਡੇ ਤਾਂ ਗੰਦ ਪੈ ਜਾਊਗਾ, ਕੋਈ ਔਰਤ ਸੁਰੱਖਿਅਤ ਨਹੀਂ। ਜੇ ਤੇਰੇ ਹਿਸਾਬ ਨਾਲ ਸਾਡੀ ਜਨਰੇਸ਼ਨ ਚੱਲੇ ਤਾਂ ਇਸ ਹਿਸਾਬ ਨਾਲ ਤਾਂ ਸਾਡਾ ਮੁਲਕ ਸੇਫ ਨਹੀਂ ਹੈਗਾ। ਤੇ ਇਹ ਤੁਸੀਂ ਆਪਣੀ ਧਰਤੀ ਤੇ ਵੇਖ ਲਓ, ਉੱਥੇ ਸੇਫ ਹੈ। ਮੈਂ ਸਵੇਰੇ ਉਦਾਹਰਨ ਦਿੱਤੀ ਸੀ, ਘਰ 'ਚ ਖੰਡ ਨਾ ਹੋਵੇ, ਚਾਹ ਪੀਣੀ ਆ, ਮਾਂ ਜਾ ਨਹੀਂ ਸਕਦੀ, ਧੀ ਨੂੰ ਉਹ ਖੰਡ ਲੈਣ ਘੱਲ ਨਹੀਂ ਸਕਦੀ। ਧੀ ਬਿਮਾਰ ਨਹੀਂ ਹੈ, ਸਮਾਜ ਬਿਮਾਰ ਹੈ, ਇਸ ਕਰਕੇ ਧੀ ਬਾਹਰ ਨਹੀਂ ਜਾ ਸਕਦੀ। ਮਤਲਬ ਅਸੀਂ ਛੇ ਸੌ ਸਾਲ ਦੇ ਵਿਰਸੇ ਵਾਲਿਆਂ ਨੇ ਆਹ ਦਿਨ ਲਿਆਂਦੇ ਆ ਵੀ ਸਾਡੇ ਸਾਡੀ ਬੱਚੀ ਦੁਕਾਨ ਤੇ ਸੌਦਾ ਲੈਣ ਵੀ ਨਹੀਂ ਜਾ ਸਕਦੀ।
ਪਰ ਇੰਨਾ ਬਹੁਤਾਤ 'ਚ ਵਪਾਰੀਕਰਨ ਹੋ ਗਿਆ ਜੀ ਸਾਡਾ ਸੱਭਿਆਚਾਰ ਦਾ ਤੇ ਧਰਮ ਦਾ, ਦੋਨਾਂ ਦਾ।
ਉਹ
ਸਾਨੂੰ ਲੱਗਣ ਲੱਗਾ ਸੀ ਅਸੀਂ ਬਿਮਾਰ ਹੋ ਗਏ ਹਾਂ, ਇਹ ਠੀਕ ਨੇ। ਮਤਲਬ ਇੱਕ ਮੇਲੇ ਤੋਂ ਬਾਅਦ ਦੂਜਾ ਮੇਲਾ, ਦੂਜੇ ਤੋਂ ਬਾਅਦ ਤੀਜਾ ਮੇਲਾ ਆ ਜਾਂਦਾ।
ਹਾਂ ਬਿਲਕੁਲ।
ਇਸ ਤਰ੍ਹਾਂ ਹੀ ਧਰਮ ਦੇ ਵਿੱਚ ਗੁਰਦੁਆਰੇ 'ਚ ਦਸ ਦਸ ਦੇ ਪੰਜ ਪੰਜ
ਤੁਸੀਂ ਇੱਥੋਂ ਤੱਕ ਵੇਖੋ ਜੀ, ਬੱਚੀਆਂ ਕਾਲਜ ਜਾਂਦੀਆਂ, ਜੇ ਮੇਰਾ ਖਿਆਲ ਆ, ਚਲੋ ਕਿਸੇ ਨੂੰ ਤਾਂ ਉਹ ਦੱਸਣ ਨਾ ਦੱਸਣ, ਜੇ ਕੋਈ ਸਿਆਣੀ ਬੀਬੀ ਉਹਨਾਂ ਦੇ ਵੱਖਰੇ ਵੱਖਰੇ ਤਜਰਬੇ ਸੁਣਨਾ ਚਾਹੇ ਤੇ ਉਹਨਾਂ ਕੋਲੋਂ ਸੁਣ ਸਕਦੀ ਵੀ ਕਾਲਜ ਵਿੱਚ ਉਹਨਾਂ ਨਾਲ ਕੀ ਵਾਪਰਦੀ ਆ, ਜਾਂਦਿਆਂ ਆਉਂਦਿਆਂ ਉਹਨਾਂ ਨੂੰ ਕਿਹੜੀ ਮੁਸ਼ਕਲ ਵਿੱਚੋਂ ਗੁਜ਼ਰਨਾ ਪੈਂਦਾ, ਕਿਵੇਂ ਉਹਨਾਂ ਵੱਲ ਵੇਖਿਆ ਜਾਂਦਾ, ਕਿਵੇਂ ਉਹਨਾਂ ਨਾਲ ਵਿਅੰਗ ਕੱਸੇ ਜਾਂਦੇ ਆ, ਕਿਵੇਂ ਉਹ ਉਹਨਾਂ ਨੂੰ ਬਾਰ-ਬਾਰ ਉਹਨਾਂ ਦੀ ਗੱਲੀ ਬਾਤੀ ਪੱਤ ਲਾਈ ਜਾਂਦੀ ਆ, ਕਿੰਨੇ ਕੀ ਕੁਝ ਉਹਨਾਂ ਨਾਲ, ਕਿੰਨੀ ਮਾਨਸਿਕ ਪੀੜਾ ਚੋਂ ਲੰਘ ਕੇ ਉਹ ਘਰ ਤੋਂ ਸਕੂਲ, ਸਕੂਲ ਤੋਂ ਕਾਲਜ, ਕਾਲਜ ਤੋਂ ਯੂਨੀਵਰਸਿਟੀ ਤੱਕ ਦਾ ਸਫ਼ਰ ਕਰਦੇ ਆ। ਅਖੀਰ ਜਦੋਂ ਉਹਨਾਂ ਨੂੰ ਦਸ ਪੰਦਰਾਂ ਸਾਲ ਪੜ੍ਹਨਾ ਪੈਂਦਾ, ਉਹ ਢੀਠ ਹੋ ਜਾਂਦੀਆਂ। ਇਹ ਤਾਂ ਹੁੰਦਾ ਜੀ। ਇਹ ਕਿਉਂ? ਕਿਉਂਕਿ ਸਾਡੀ ਧਰਤੀ ਤੇ ਤਾਂ ਇਹ ਗੰਦ ਨਹੀਂ ਸੀਗਾ। ਸਾਨੂੰ ਤਾਂ ਗੁਰੂ ਸਾਹਿਬ ਨੇ ਮੱਤ ਦਿੱਤੀ। ਸਾਡੇ ਤਾਂ ਬਜ਼ੁਰਗਾਂ ਦਾ ਇਤਿਹਾਸ, ਦੂਜੇ ਧਰਮਾਂ ਦੀਆਂ ਔਰਤਾਂ ਦੀ ਪੱਤ ਵੀ ਆਪਣੀ ਧੀ ਭੈਣ ਬੱਚੀ ਸਮਝ ਕੇ ਉਹਨਾਂ ਔਰਤਾਂ ਦੀ ਪੱਤ ਬਚਾਉਣ ਦਾ ਰਿਹਾ। ਫਿਰ ਸਾਡੇ ਤਾਂ ਇਹ ਕਮੀ ਨਹੀਂ ਸੀ ਹੋਣੀ ਚਾਹੀਦੀ। ਇੱਥੋਂ ਤੱਕ ਹੁੰਦੇ ਸੀ ਪਿੰਡਾਂ 'ਚ ਟਾਂਗੇ ਲੱਗੇ ਹੁੰਦੇ ਸੀ, ਬੱਗੀਆਂ ਹੁੰਦੀਆਂ ਸੀ। ਪਿੰਡ ਨੂੰ ਜਾਣੀ ਹੈ ਸ਼ਹਿਰ ਤੋਂ ਬੱਗੀ, ਉਹਦੇ ਵਿੱਚ ਪਿੰਡ ਦੀ ਕੋਈ ਬੀਬੀ ਬੱਚੀ ਬੈਠੀ ਹੋਈ ਆ ਤੇ ਪਿੰਡ ਵਾਲੇ ਨੇ ਕੱਲਾ ਕੱਲੀ ਉਹ ਬੈਠੀ ਹੋਈ ਆ ਤੇ ਪਿੰਡ ਦਾ ਕੋਈ ਬੰਦਾ ਆ ਕੇ ਬਹਿ ਗਿਆ ਤੇ ਉਹਨੇ ਉਹਦੇ ਨਾਲ ਇਸ ਤਰ੍ਹਾਂ ਮਤਲਬ ਰਿਐਕਟ ਕਰਨਾ ਵੀ ਇਹ ਮੇਰੀ ਭੈਣ ਆ, ਮੇਰੀ ਧੀ ਆ, ਮੇਰੇ ਪਿੰਡ ਦੀ ਆ।
ਉਹਨੂੰ ਵੀ ਲੱਗਦਾ, ਉਹਨੂੰ ਹੌਸਲਾ ਹੁੰਦਾ ਮੇਰੇ ਪਿੰਡ ਦਾ, ਮੇਰਾ ਭਰਾ ਵਾ। ਅੱਜ ਇਹ ਚੀਜ਼ ਸਾਡੇ 'ਚ ਹੈਗੀ ਆ। ਅਸੀਂ ਵੈਸੇ ਕਹਿੰਦੇ ਤਾਂ ਬੜਾ ਵਿਕਾਸ ਕਰ ਲਿਆ ਅਸੀਂ ਅਸੀਂ ਨਿਸ਼ਾਨ ਸਾਹਿਬ ਪੰਜਾਹ ਤੋਂ ਸੌ ਫੁੱਟ ਕਰਕੇ ਹੀ ਵਿਕਾਸ ਸਮਝੀ ਬੈਠੇ ਹਾਂ। ਅਸੀਂ ਸੱਭਿਅਕ ਤੌਰ ਤੇ ਵਿਕਾਸ ਜਿਹੜਾ ਆਪਣਾ ਖਤਮ ਕਰ ਲਿਆ। ਇਹ ਵਿਕਾਸ ਅਸੀਂ ਅੱਜ ਕਰ, ਅੱਜ ਕੋਈ ਇਸ ਤਰ੍ਹਾਂ ਬੱਸ 'ਚ, ਟ੍ਰੇਨ 'ਚ, ਸਫ਼ਰ 'ਚ ਆਉਂਦਿਆਂ ਜਾਂਦਿਆਂ ਤੁਸੀਂ ਵੇਖੋ, ਇਹ ਕਿਹਨੇ ਦਿੱਤਾ ਸਾਨੂੰ? ਅਸਲ 'ਚ ਤੁਸੀਂ ਵੇਖੋਗੇ ਉੱਨੀ ਸੌ ਪਚਾਨਵੇਂ ਤੋਂ ਬਾਅਦ, ਉੱਨੀ ਸੌ ਪਚਾਨਵੇਂ ਤੋਂ ਬਾਅਦ ਇਹਦੀ ਤਾਦਾਦ ਕਿੰਨੀ ਸੀ ਆ ਸੱਭਿਆਚਾਰਕ ਤੇ ਆ ਮਿਊਜ਼ੀਕਲ ਗਰੁੱਪ ਤੇ ਆ ਫਲਾਨਾ ਤੇ ਢਮਕਾਣਾ, ਤੇ ਪਹਿਲਾਂ ਕਿੰਨੀ ਸੀ? ਤੁਸੀਂ ਮੇਰੀ ਉਹ ਭਾਵ ਨੂੰ ਸਮਝਿਓ। ਦੋ ਚੀਜ਼ਾਂ ਸਭ ਤੋਂ ਵੱਧ ਉੱਨੀ ਸੌ ਪਚਾਨਵੇਂ ਤੋਂ ਬਾਅਦ ਪੰਜਾਬ ਵਿੱਚ ਕੌੜੀ ਵੇਲ ਵਾਂਗ ਵਧੀਆਂ, ਦੋ ਚੀਜ਼ਾਂ, ਡੇਰਾ ਤੇ ਗਾਇਕ। ਡੇਰੇ ਵਧੇ ਨੇ, ਗਾਇਕ ਵਧੇ ਨੇ। ਦੋਵੇਂ ਚੀਜ਼ਾਂ ਹੀ ਤੁਹਾਡੀ ਸੱਭਿਅਤਾ ਦੀ ਬਰਬਾਦੀ ਲਈ ਸਿਰਜੀਆਂ ਗਈਆਂ ਨੇ, ਦੋਵੇਂ ਚੀਜ਼ਾਂ ਹੀ। ਫਿਰ ਜਦੋਂ ਕਿਸੇ ਚੀਜ਼ ਨਾਲ ਵਪਾਰ ਜੁੜ ਜਾਂਦਾ, ਪੈਸਾ ਜੁੜ ਜਾਂਦਾ, ਉਹ ਚੀਜ਼ ਫਿਰ ਹੋਰ ਅੱਗੇ ਵੱਧਦੀ, ਉਹਦੇ ਨਾਲ ਕਈ ਚੀਜ਼ਾਂ ਹੋਰ ਜੁੜਦੀਆਂ। ਪਰ ਜਦੋਂ ਇਹਨੂੰ ਪ੍ਰਮੋਟ ਕੀਤਾ ਜਾਂਦਾ, ਉਦੋਂ ਇਹਦੇ ਪਿੱਛੇ ਲੌਜਿਕ ਇਹੋ ਹੀ ਸੀ, ਕਾਰਨ ਇਹੋ ਹੀ ਸੀ ਇਹਨੂੰ ਪ੍ਰਮੋਟ ਕਰਨ ਦਾ ਵੀ ਇਹਨਾਂ ਦਾ ਇਹ ਸੱਭਿਅਕ ਧਾਰਮਿਕ ਤੌਰ ਤੇ ਖਤਮ ਕਰਨ ਲਈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਿੱਖ ਵਿਰਸੇ ਨਾਲੋਂ ਤੋੜਨ ਲਈ ਆ ਬਾਬੇ ਹੈਗੇ ਨੇ, ਡੇਰੇ ਹੈਗੇ ਨੇ, ਤੇ ਸਮਾਜਿਕ ਸਿਸਟਮ ਨੂੰ ਇਹਨਾਂ ਦੇ ਨੂੰ ਖਤਮ ਕਰਨ ਲਈ ਸ਼ਰਾਬੀ, ਕਬਾਬੀ, ਲਫੰਗੇ, ਬਦਮਾਸ਼, ਔਰਤਾਂ ਤੇ ਪਰਾਈ ਨਜ਼ਰ ਰੱਖਣ ਵਾਲੇ, ਮਾੜੀ ਭਾਸ਼ਾ ਵਰਤਣ ਵਾਲੇ ਸਮਾਜਿਕ ਤੌਰ ਤੇ ਖਤਮ ਹੋ ਜਾਣ, ਉਸ ਵਾਸਤੇ ਸਾਨੂੰ ਆਹ ਚੀਜ਼ ਦਿੱਤੀ ਆ ਜਿਹੜੀ ਮੀਡੀਆ ਰਾਹੀਂ। ਮੀਡੀਆ ਤਾਂ ਹੁਣ ਦੇਣ ਲੱਗਿਆ, ਮੀਡੀਆ ਤਾਂ ਪਿਛਲੇ ਪੰਜ ਸੱਤ ਸਾਲਾਂ 'ਚ ਦੇਣ ਲੱਗਿਆ, ਪਰ ਇਹ ਬਿਮਾਰੀ ਤਾਂ ਉੱਨੀ ਸੌ ਪਚਾਨਵੇਂ 'ਚ ਇਹਨੇ ਜਨਮ ਲੈ ਲਿਆ ਸੀ, ਜਿਸ ਵੇਲੇ ਇਹਨੂੰ ਇੱਕ ਸਾਬਕਾ ਮੰਤਰੀ ਰਹੇ ਬੰਦੇ ਨੇ ਪ੍ਰਮੋਟ ਕੀਤਾ ਇੱਕ ਗਰੁੱਪ ਬਣਾ ਕੇ। ਉਹ ਸੋਚ ਰਿਹਾ, ਉਹ ਵੀ ਕਾਲੀ ਪੱਗ ਬੰਨ੍ਹਦਾ, ਉਹ ਵੀ ਗਾਤਰਾ ਪਾਉਂਦਾ, ਕੁੜਤਾ ਪਜਾਮਾ ਪਾਉਂਦਾ, ਪਰ ਉਹ ਦੇ ਕੀ ਰਿਹਾ, ਕੀ ਕੀ ਕਰ ਰਿਹਾ ਉਹ, ਕੀ ਉਹਦੀ ਵਿਰਾਸਤ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਵਾਲੀ ਉਹ ਇਜਾਜ਼ਤ ਦਿੰਦੀ ਹੈ ਇਸ ਗੱਲ, ਪਰ ਉਹ ਦੇ ਰਿਹਾ ਕਿਉਂਕਿ ਉਹ ਉਹ ਇਕੱਲਾ ਨਹੀਂ ਹੋਣਾ ਨਾ। ਇਹ ਜਿਹੜੀਆਂ ਚੀਜ਼ਾਂ ਨੇ ਇਹ ਇਹ ਤਾਂ ਹੁਣ ਸਾਨੂੰ ਜਿੰਨਾ ਚਿਰ ਸਮਾਜ 'ਚ ਜਾਗਰਤੀ ਨਹੀਂ ਆਉਂਦੀ, ਕਿਉਂਕਿ ਅਸੀਂ ਅਖਾੜੇ ਲਵਾਉਂਦੇ, ਅਸੀਂ ਸੁਣਦੇ, ਅਸੀਂ ਕੈਸਟਾਂ ਖਰੀਦਦੇ, ਸਾਡੇ ਸਿਰ ਤੇ ਤਾਂ ਵਪਾਰ ਚੱਲਦਾ। ਅਸੀਂ ਜਾਗਾਂਗੇ ਤਾਂ ਭਲਾ ਹੋਣਾ, ਅਸੀਂ ਕਿਸੇ ਨੂੰ ਜਾ ਕੇ ਤਾਂ ਰੋਕ ਨਹੀਂ ਸਕਦੇ। ਸੋ ਸਾਡੇ ਸਮਝ ਜਾਣ ਵਿੱਚ ਹੀ ਭਲਾ।